ਦੋਸਤੋ, ਡਾਕਟਰ Ambedkar ਦੀ ਇੱਕ ਸਟੇਟਮੈਂਟ ਆ, ਲੀਡਰਸ਼ਿਪ ਦਾ ਉਦੇਸ਼ ਲੋਕਾਂ ਨੂੰ ਸਹੀ ਰਸਤਾ ਦਿਖਾਉਣਾ ਹੁੰਦਾ ਹੈ, ਨਾ ਕਿ ਖੁਦ ਹਕੂਮਤ ਕਰਨਾ। ਦੋਸਤੋ, ਡਾਕਟਰ ਸਾਹਿਬ ਲੀਡਰਸ਼ਿਪ ਦੇ ਬਾਰੇ 'ਚ ਇਹ ਬੋਲਦੇ ਆ, ਇਹ ਦੱਸਦੇ ਆ ਕਿ ਬਹੁਤ ਸਾਰੇ ਬਹੁਜਨ ਸਮਾਜ ਦੇ ਜਿਹੜੇ ਨੇਤਾ ਆ, ਉਹ ਕਿਸੇ ਜੋੜ ਤੋੜ ਕਰਕੇ ਆਪ ਕਿਸੇ ਅਹੁਦੇ ਤੇ ਪਹੁੰਚਣਾ ਚਾਹੁੰਦੇ ਆ, ਆਪ ਹਕੂਮਤ ਕਰਨਾ ਚਾਹੁੰਦੇ ਆ, ਆਪ ਸੱਤਾ ਜਿਹੜੀ ਆ ਉਹਨੂੰ ਇੰਜੋਏ ਕਰਨਾ ਚਾਹੁੰਦੇ ਆ, ਆਪ ਕਿਸੇ ਸੱਤਾ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਆ। ਉਹ ਲੋਕ ਲੋਕਾਂ ਨੂੰ, ਐਸੇ ਨੇਤਾਵਾਂ ਨੂੰ ਡਾਕਟਰ ਸਾਹਿਬ ਨੇਤਾ ਜਾਂ ਲੀਡਰ ਨਹੀਂ ਮੰਨਦੇ। ਡਾਕਟਰ ਸਾਹਿਬ ਦੇ ਅਨੁਸਾਰ ਜਿਹੜਾ ਲੀਡਰ ਕੌਣ ਹੁੰਦਾ, ਨੇਤਾ ਕੌਣ ਹੁੰਦਾ, ਬਹੁਜਨ ਸਮਾਜ ਦੇ ਵਿੱਚ ਉਹ ਕਿਹਨਾਂ ਨੂੰ ਨੇਤਾ ਮੰਨਦੇ ਆ? ਡਾਕਟਰ ਸਾਹਿਬ ਕਹਿੰਦੇ ਆ ਕਿ ਨੇਤਾ, ਬਹੁਜਨ ਸਮਾਜ ਦਾ ਨੇਤਾ ਉਹ ਹੋਣਾ ਚਾਹੀਦਾ ਹੈ ਜਿਹੜਾ ਨੇਤਾ ਮਿਸ਼ਨ ਦੇ ਬਾਰੇ 'ਚ ਖੁਦ ਕਲੀਅਰ ਹੋਵੇ ਕਿ ਮਿਸ਼ਨ ਕੀ ਚੀਜ਼ ਆ ਔਰ ਲੋਕਾਂ ਨੂੰ ਮਿਸ਼ਨ ਦੇ ਨਾਲ ਜੋੜਨ ਦੇ ਲਈ ਉਹ ਮੋਟੀਵੇਟ ਕਰ ਸਕਦਾ ਹੋਵੇ। ਇਸ ਤੋਂ ਇਲਾਵਾ ਉਹ ਮਿਸ਼ਨ ਦਾ ਜਾਂ ਬਹੁਜਨ ਸਮਾਜ ਦਾ ਉਹਨੂੰ ਟੀਚੇ ਪਤਾ ਹੋਣ ਕਿ ਸਾਡਾ ਟੀਚਾ ਕੀ ਹੈ ਔਰ ਲੋਕਾਂ ਨੂੰ ਟੀਚਾ ਸਮਝਾ ਸਕਦਾ ਹੋਵੇ, ਲੋਕਾਂ ਨੂੰ ਦੱਸ ਸਕਦਾ ਹੋਵੇ ਕਿ ਸਾਡਾ ਬਹੁਜਨ ਸਮਾਜ ਦਾ ਜਾਂ ਦਲਿਤ ਸਮਾਜ ਦਾ ਏਮ ਕੀ ਆ, ਗੋਲ ਕੀ ਆ। ਇਸ ਤੋਂ ਇਲਾਵਾ ਉਹ ਐਸਾ ਨੇਤਾ ਜਿਹੜਾ ਅਗਲੀ ਕਤਾਰ ਦੀ ਲੀਡਰਸ਼ਿਪ ਤਿਆਰ ਕਰ ਸਕਦਾ ਹੋਵੇ, ਉਹਦੇ ਵਿੱਚ ਇੰਨੀ ਕਾਬਲੀਅਤ ਹੋਵੇ ਕਿ ਇੱਕ ਸੈਕੰਡ ਲਾਈਨ ਆਫ ਲੀਡਰਸ਼ਿਪ ਜਿਹੜੀ ਆ ਉਹ ਤਿਆਰ ਕਰ ਸਕਦਾ ਹੋਵੇ, ਕਿਉਂਕਿ ਆਪ ਅਗਰ ਉਹਨੇ ਸੱਤਾ ਵਿੱਚ ਨਹੀਂ ਆਉਣਾ, ਪਰ ਸੱਤਾ ਵਿੱਚ ਲਿਆਉਣ ਵਾਸਤੇ ਇੱਕ ਲੀਡਰਸ਼ਿਪ ਦੀ ਜ਼ਰੂਰਤ ਸਾਡੇ ਸਮਾਜ ਨੂੰ ਜ਼ਰੂਰ ਪੈਂਦੀ ਆ ਔਰ ਇੱਕ ਚੰਗਾ ਨੇਤਾ ਇੱਕ ਲੀਡਰਸ਼ਿਪ ਜਿਹੜੀ ਆ ਉਹ ਤਿਆਰ ਕਰ ਸਕਦਾ ਹੈ। ਇਸ ਤੋਂ ਇਲਾਵਾ ਉਹਨੂੰ ਕੌਮ ਦੇ ਮੁੱਦੇ ਪਤਾ ਹੋਣ ਔਰ ਕੌਮ ਦੇ ਮੁੱਦਿਆਂ ਨੂੰ ਕਿਵੇਂ ਲੋਕਾਂ ਦੇ ਸਾਹਮਣੇ ਰੱਖਣਾ, ਕਿਵੇਂ ਲੋਕਾਂ ਨੂੰ ਉਹਨਾਂ ਮੁੱਦਿਆਂ ਦੇ ਨਾਲ ਜੋੜਨਾ, ਉਹਦੇ ਅੰਦਰ ਇਸ ਦੀ ਕਾਬਲੀਅਤ ਹੋਣੀ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਡਾਕਟਰ ਸਾਹਿਬ ਕਹਿੰਦੇ ਆ ਕਿ ਇਹ ਨਾ ਹੋਵੇ ਕਿ ਜਿਹੜਾ ਨੇਤਾ ਆ ਉਹ ਦੂਜੇ ਨੇਤਾਵਾਂ ਨੂੰ ਬਿਨਾਂ ਵਜ੍ਹਾ ਕ੍ਰਿਟੀਸਾਈਜ਼ ਕਰਕੇ ਔਰ ਆਪਣੀ ਲੀਡਰਸ਼ਿਪ ਜਿਹੜੀ ਆ ਉਹ ਚਮਕਾਉਂਦਾ ਹੋਵੇ। ਇਸ ਤਰ੍ਹਾਂ ਦਾ ਲੀਡਰ ਕੌਮ ਨੂੰ ਨਹੀਂ ਚਾਹੀਦਾ। ਆਪਾਂ ਨੂੰ ਚਾਹੀਦਾ ਹੈ ਕਿ ਉਹ ਨੇਤਾ ਜਿਹੜਾ ਜਿਹਨੂੰ ਖੁਦ ਨੂੰ ਕੌਮ ਦੇ ਮੁੱਦੇ ਪਤਾ ਹੋਣ। ਇਸ ਤੋਂ ਇਲਾਵਾ ਐਸਾ ਨੇਤਾ ਜਿਹੜਾ ਕੋਈ ਸੰਗਠਨ ਖੜ੍ਹਾ ਕਰ ਸਕਦਾ ਹੋਵੇ, ਜਿਹੜਾ ਸੰਗਠਨ ਨੂੰ ਚਲਾ ਸਕਦਾ ਹੋਵੇ, ਜਿਹੜਾ ਸੰਗਠਨ ਦੇ ਵਿੱਚ ਬੈਠ ਕੇ, ਵਿੱਚ ਰਹਿ ਕੇ ਕੰਮ ਕਰ ਸਕਦਾ ਹੋਵੇ। ਜਿਹੜਾ ਬੰਦਾ ਕਿਸੇ ਸੰਗਠਨ ਨੂੰ ਮੰਨਦਾ ਹੀ ਨਹੀਂ, ਉਹਨੂੰ ਆਪਾਂ ਕਿਸੇ ਨੇਤਾ ਦੀ ਕੈਟਾਗਰੀ 'ਚ ਨਹੀਂ ਰੱਖ ਸਕਦੇ। ਡਾਕਟਰ ਸਾਹਿਬ ਐਸੇ ਬੰਦੇ ਨੂੰ ਨੇਤਾ ਮੰਨਦੇ ਹੀ ਨਹੀਂ। ਇੱਕ ਐਸਾ ਨੇਤਾ ਚਾਹੀਦਾ ਡਾਕਟਰ ਸਾਹਿਬ ਦੇ ਅਨੁਸਾਰ ਜਿਹੜਾ ਪਬਲਿਕ ਸਾਈਕੀ ਨੂੰ ਸਮਝਦਾ ਹੋਵੇ, ਲੋਕਾਂ ਦੇ ਸੋਚਣ ਦੇ ਤਰੀਕੇ ਨੂੰ ਸਮਝਦਾ ਹੋਵੇ, ਉਹਨੂੰ ਐਨਾਲਿਸਿਸ ਕਰਨ ਦੀ, ਉਹਦਾ ਵਿਸ਼ਲੇਸ਼ਣ ਕਰਨ ਦੀ ਕਾਬਲੀਅਤ ਰੱਖਦਾ ਹੋਵੇ। ਕੋਈ ਐਸਾ ਬੰਦਾ ਸਾਡੇ ਸਮਾਜ ਦਾ, ਬਹੁਜਨ ਸਮਾਜ ਦਾ ਨੇਤਾ ਬਣ ਸਕਦਾ ਆ ਜਿਹੜਾ ਲੋਕਾਂ ਦੇ ਸੋਚਣ ਦੇ ਤਰੀਕੇ ਦਾ ਵਿਸ਼ਲੇਸ਼ਣ ਕਰਕੇ ਔਰ ਲੀਡਰਸ਼ਿਪ ਪ੍ਰੋਵਾਈਡ ਕਰ ਸਕਦਾ ਹੈ, ਗਾਈਡੈਂਸ ਪ੍ਰੋਵਾਈਡ ਕਰ ਸਕਦਾ ਹੋਵੇ। ਲੋਕ ਐਸੇ ਨੇਤਾ ਦੇ ਉੱਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹੋਣ, ਐਸੇ ਬੰਦੇ ਨੂੰ ਸਾਡੇ ਸਮਾਜ ਦਾ ਨੇਤਾ ਜਿਹੜਾ ਆ, ਲੀਡਰ ਜਿਹੜਾ ਆ, ਉਹ ਮੰਨਿਆ ਜਾ ਸਕਦਾ ਆ। Thank you.